ਲਓ ਵੀ ਸੱਜਣੋ, ਕੈੜੇ ਜਿਹੇ ਹੋ ਕੇ ਬਹਿ ਜਾਓ, ਵੀਡੀਓ ਦੇਖ ਲਿਓ ਪੂਰੀ। ਲੱਖੋਂ ਥੱਲੇ ਮੁੱਲ ਆ, ਹਜ਼ਾਰਾਂ 'ਚ ਬਸ਼ੇਰੀ ਆ, ਕਹਿ ਲਿਓ Platina ਦੇ ਮੁੱਲ ਦੀ ਆ। ਨੀਲੀ ਮੱਝੂ ਕੇ ਖਾਨਦਾਨ 'ਚ, ਬਰੀਕੀ ਬਰੂਕੀ ਬਹੁਤ ਆ, ਸਾਢੇ ਚਾਰ ਮਹੀਨੇ ਉਮਰ ਹੋਈ ਆ। ਡਿਟੇਲ ਤਾਂ ਸਾਰੀ ਦਵਾਂਗੇ ਵੀਡੀਓ 'ਚ, ਬਸ ਤੁਸੀਂ ਵੀਡੀਓ ਦੇਖ ਲਿਓ। ਅੱਜ ਦਾ ਸਾਢੇ ਤਿੰਨ ਮਿੰਟਾਂ ਦੀ ਵੀਡੀਓ ਬਣਾਈ ਆ, ਬਾਹਲੀ ਲੰਬੀ ਨਹੀਂ ਬਣਾਈ। ਕੱਲੀ ਕੱਲੀ ਚੀਜ਼ ਕੰਨਾਂ ਤੋਂ ਲੈ ਕੇ ਪੈਰਾਂ ਤਾਈਂ ਸਾਰੀ ਦਿਖਾ ਦੇਣੀ ਬਸ਼ੇਰੀ। ਬਸ ਤੁਸੀਂ ਤਾਂ ਲੈਣ ਹੀ ਆਉਣਾ ਫਾਰਮ ਤੇ, ਤਕਰੀਬਨ ਫਿੱਟ ਤੁਹਾਡੇ ਸਾਰੀ ਆ ਜਾਣੀ ਬੱਚੀ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita stud farm YouTube channel ਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ। ਜੀ ਆਇਆਂ ਨੂੰ, ਆਦਾਬ ਆ, ਤੇ ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣ, ਸਾਰਿਆਂ ਦੇ ਜਾਨਵਰ ਹੀ ਵਧੀਆ ਹੋਣਗੇ। ਤੇ ਅੱਜ ਇੱਕ ਫੇਰ ਨਵੀਂ ਸਵੇਰ ਨਾਲ ਨਵੇਂ ਜਾਨਵਰ ਦੀ ਵੀਡੀਓ ਨਾਲ ਆਏ ਹਾਂ ਹਾਜ਼ਰ। ਤੇ ਆਹ ਉਹ ਭਰਾਵਾਂ ਦੀ ਡਿਮਾਂਡ ਹੀ ਪੂਰੀ ਕੀਤੀ ਹੈ ਜਿਹੜੇ ਕਹਿੰਦੇ ਬਸ਼ੇਰੀ ਲੈ ਦੇ ਬਾਈ, ਲੈ ਲੱਖਾਂ ਥੱਲੇ ਦੇ ਹਿਸਾਬ ਜਿਹੇ ਦੇ ਪੈਸੇ ਲਾਉਣੇ ਆ। ਤਾਂ ਮਿੱਤਰੋ ਤੁਹਾਡੀ ਡਿਮਾਂਡ ਪੂਰੀ ਕਰਤੀ, ਹੁਣ ਤੁਸੀਂ ਫੋਨ ਲਾਉਣ ਵਾਲੇ ਬਣਿਓ ਤੇ ਸਾਰੀ ਦਿੰਦੇ ਹਾਂ ਡਿਟੇਲ ਕਿਹੜੇ ਘੋੜੇ ਦੀ ਹੈ, ਕੀ ਖਾਨਦਾਨ ਹੈ ਨਾ। ਤੇ ਮੇਰਾ ਵੀ ਹੁਣ ਨਿੱਕਾ ਜਿਹਾ ਕੰਮ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਕਮੈਂਟ ਤੇ ਸ਼ੇਅਰ ਕਰ ਦਿਓ, ਤਾਂ ਜੋ ਜਿਹੜੇ ਭਰਾਵਾਂ ਦੀ ਭਾਲ ਸੀ ਲੱਖੋਂ ਥੱਲੇ ਚੰਗੇ ਖਾਨਦਾਨ ਦੀ ਵਛੇਰੀ ਲੈਣ ਦੀ, ਉਹਨਾਂ ਦੀ ਭਾਲ ਪੂਰੀ ਹੋ ਗਈ ਤੇ ਆਹ ਵੀਡੀਓ ਉਹਨਾਂ ਤਾਈਂ ਪਹੁੰਚ ਜੇ। ਤੇ ਕਮੈਂਟ ਜ਼ਰੂਰ ਕਰਿਓ ਕਿਵੇਂ ਦੀ ਲੱਗੀ ਵੀਡੀਓ, ਤੇ ਇੱਦਾਂ ਦੀਆਂ ਵੀਡੀਓ ਆਪਣੇ ਚੈਨਲ ਤੇ ਹੋਰ ਵੀ ਆਉਂਦੀਆਂ ਰਹਿਣੀਆਂ। ਬਸ ਚੈਨਲ ਸਬਸਕ੍ਰਾਈਬ ਰੱਖਿਓ ਤੇ ਘੰਟੀ ਦਾ ਬਟਨ ਦਬਾ ਲਿਓ। ਤੇ ਆਜੋ ਦੋਸਤੋ, ਜਿਵੇਂ ਮੈਂ ਪਹਿਲਾਂ ਹੀ ਦੱਸਿਆ, ਸਾਢੇ ਚਾਰ ਮਹੀਨੇ ਬੱਚੀ ਦੀ ਉਮਰ ਹੋਈ ਆ, ਮੱਝੂ ਕੇ ਖਾਨਦਾਨ 'ਚ ਤੇ ਨੀਲਾ ਰੰਗ ਕਰ ਦੇਣਾ ਬੱਚੀ ਨੇ। ਦੋ ਪੈਰ ਮਗਰਲੇ ਚਿੱਟੇ ਆ, ਮੱਥੇ ਪਟਾ ਤੇ ਕੰਨ ਕੰਡੀਸ਼ਨ ਤੇ ਬਣਤਰਾਂ ਦੀ ਤਾਂ ਆਪਾਂ ਕਹਿ ਦਈਏ ਵੀ ਤੈਂ ਹੀ ਤੋੜਦੀ ਆ, ਪੂਰੀ ਚੰਗੀ ਆ। ਨਖਰਾ ਨੁਖਰਾ ਬੱਚੀ 'ਚ ਪੂਰਾ ਦੇਖੋ ਸੱਜਣੋ, ਲੈਂਥ ਲੁੰਥ ਦੀ ਚੰਗੀ ਆ। ਗਰਦਨ ਦੇਖੋ ਪਹਿਲਾਂ ਕਿੰਨੀ ਪਤਲੀ ਆ, ਉੱਪਰੋਂ ਹੀ ਸ਼ੁਰੂ ਹੁੰਦੇ ਆ, ਕੰਨਾਂ ਤੋਂ ਸ਼ੁਰੂ ਹੁੰਦੇ ਆ। ਕੰਨ ਛੋਟਾ ਕੁੰਡੀ ਵਾਲਾ ਕੰਨ ਆ, ਨਾ ਕੋਈ ਓਵਰਲੈਪਿੰਗ, ਨਾ ਦੂਰ ਰੱਖਦੀ ਆ, ਖੁੱਲ੍ਹਾ ਨਹੀਂ ਕੰਨ, ਪੂਰਾ ਪਰਫੈਕਟ ਕੰਨ ਆ। ਫੇਸ ਪ੍ਰੋਫਾਈਲ, ਪਤਲਾ ਮੂੰਹ ਆ, ਮੱਥੇ 'ਤੇ ਪਤਲਾ ਬਲੇਜ ਆ, ਪੂਰੀ ਸਹੀ ਮਾਰਕਿੰਗ ਕਹਿ ਸਕਦੇ ਜਿਹਨੂੰ ਆਪਾਂ। ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, ਵਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ। ਸਾਢੇ ਚਾਰ ਮਹੀਨੇ ਉਮਰ ਹੋ ਗਈ। ਆਹ ਦੇਖੋ ਨੇੜਿਓਂ ਪਹਿਲਾਂ ਤਾਂ ਗਰਦਨ ਦਾ ਜਿਹੜਾ ਫਰੇਮ ਆ ਉਹ ਦੇਖੋ, ਟੌਪ ਲਾਈਨ ਦੇਖੋ। ਬੱਚੀ ਦੁੱਧੋਂ ਟੁੱਟ ਕੇ ਆਈ ਹੈ ਰੱਸੇ ਨਾਲ, ਹਜੇ ਕੋਈ ਖੜਨ ਦਾ ਪਤਾ ਨਹੀਂ ਇਹਨੂੰ, ਕੋਈ ਵਾਸਤਾ ਨਹੀਂ। ਰੰਗ ਰੁੰਗ ਬਹੁਤ ਸੋਹਣਾ, ਨੀਲਾ ਕਰ ਦੇਣ। ਜਿਹੜੇ ਭਰਾ ਨੀਲਾ ਬੱਚੀ ਲੈਣ ਦੇ, ਨੀਲੇ ਜਾਨਵਰ ਲੈਣ ਦੇ ਚਾਹਵਾਨ ਹੋਏ ਆ, ਬੱਚੀ ਜ਼ਰੂਰ ਆ ਕੇ ਦੇਖ ਕੇ ਆਇਓ। ਚੌਕੜੀ ਬੱਚੀ ਹੈ ਦੋਸਤੋ, ਮੂੰਹੋਂ ਆਪ ਹੀ ਉਮਰ ਦਾ ਆ ਕੇ ਤੁਸੀਂ ਅੰਦਾਜ਼ਾ ਲਾ ਜਾਣਾ। ਬਲੇਜ ਪੂਰਾ ਸਹੀ ਆ, ਕੰਨ ਦੇਖੋ, ਗਰਦਨ ਪੂਰੀ ਪਰਫੈਕਟ ਆ। ਹਜੇ ਬੱਚੀ ਦੀ ਉਮਰ ਸ਼ੁਰੂ ਹੋਈ ਹੈ, ਜਿੱਦਾਂ ਲਾ ਲਓਗੇ ਉੱਦਾਂ ਬਣ ਜਾਣੇ। ਕਈ ਭਰਾ ਹੁੰਦੇ ਆ ਵੀ ਕਹਿੰਦੇ ਯਾਰ ਆਪਣੇ ਬੱਚਿਆਂ 'ਤੇ ਰੱਖਣੇ, ਬਸ ਬੱਚਿਆਂ ਨਾਲ ਤੌਹ ਪਿਆਰ ਪੈ ਜੇ। ਤੇ ਦੋਸਤੋ ਸਹੀ ਉਮਰ ਆ, ਤੌਹ ਪਿਆਰ ਬੱਚਿਆਂ ਨਾਲ ਪੈ ਜੂ, ਸਾਂਭਣ ਵਾਲੇ ਬਣਿਓ, ਤਿਆਰ ਵੀ ਸੋਹਣਾ ਹੋ ਜਾਣੇ, ਚਾਰੂ ਚੂਰੂ ਵਧੀਆ, ਬਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ। ਸੋ ਰੇਟ ਤੁਹਾਨੂੰ ਦੱਸਤਾ ਲੱਖੋਂ ਥੱਲੇ ਆ, Platina ਦੇ ਮੁੱਲ ਦਾ। ਲੱਖੋਂ ਆਏਂ ਨਾ ਸਮਝੋ ਵੀ ਹਜ਼ਾਰ ਥੱਲੇ, ਨੜਿਨਵੇਂ ਹਜ਼ਾਰ, ਦਸ ਹਜ਼ਾਰ ਛੱਡੋ, ਪੰਦਰਾਂ ਹਜ਼ਾਰ ਵੀ ਛੱਡੋ, ਹੋਰ ਵੀ ਥੱਲੇ ਆ।
ਹਨਾ। ਜਾਇਜ਼ ਜਿਹਾ ਰੇਟ ਹੁਣ ਜਾਇਜ਼ ਦੇਤਾ, ਹੁਣ ਤੁਹਾਡੇ ਉੱਤੇ ਡਿਪੈਂਡ ਆ ਕਿਵੇਂ ਤੁਸੀਂ ਬੱਚੀ ਤੁਹਾਡੇ ਪਸੰਦ ਆਉਂਦੀ ਹੈ ਨਹੀਂ। ਬੱਚੀ ਕੋਈ ਤਰ੍ਹਾਂ ਦਾ ਫਾਲਟ ਨਹੀਂ, ਮੱਝੂ ਕੇ ਖਾਨਦਾਨ ਚੋਂ, ਦੋ ਪੈਰ ਚਿੱਟੇ, ਮੱਥੇ ਪਟਾ, ਨੀਲੀ ਵਛੇਰੀ ਹੈ, ਸਾਢੇ ਚਾਰ ਮਹੀਨੇ ਉਮਰ ਆ। ਹੱਥਾਂ ਪੈਰਾਂ ਦੀ, ਬਾਲ ਭੌਰੀਆਂ ਦੀ, ਅੱਖਾਂ ਦੀ, ਸਾਰੇ ਪਾਸਿਓਂ ਪੂਰੀ ਓਕੇ ਰਿਪੋਰਟ ਆ ਬੱਚੀ ਦੀ। ਤੇ ਨੇੜੇ ਦੂਰੋਂ ਦਿਖਾਉਣ ਵਾਲੀ ਵੀ ਆਪਾਂ ਕੋਈ ਕਮੀ ਪੇਸ਼ੀ ਨਹੀਂ ਛੱਡੀ। ਤੇ ਬਾਕੀ ਜੇ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਤਾਂ ਪਹਿਲਾਂ ਹੀ ਮਾਫੀ ਮੰਗ ਲੈਂਦੇ ਆ ਤੇ ਨੰਬਰ ਦੇ ਦਿੰਦੇ ਆ, ਡਿਟੇਲ ਲੈ ਲਿਓ ਇਹਦਾ ਜਿਹੜਾ ਡਿਟੇਲ ਰਹਿੰਦੀ ਹੋਈ ਨਾ ਦਿੱਤੀ ਹੋਈ। ਤੇ ਫੋਨ ਲਾ ਲਿਓ ਨੰਬਰਾਂ ਤੇ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਦੋਸਤੋ, ਆਹ ਦੋ ਆਪਣੇ ਨੰਬਰ ਆ, ਇਹਨਾਂ ਉੱਤੇ ਸੰਪਰਕ ਕਰ ਲਿਓ ਤੇ ਰੇਟ ਵੀ ਇਹਦਾ ਸਹੀ ਆ ਤੇ ਪਤਾ ਚੱਲ। ਮਿਲਦੇ ਨਵੀਂ ਵੀਡੀਓ।